ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਅਸੀਂ ਵੀ ਵਧੀਆ ਠੀਕ ਠਾਕ ਹਾਂ ਜੀ, ਚੜ੍ਹਦੀ ਕਲਾ 'ਚ ਹਾਂ ਵਾਹਿਗੁਰੂ ਜੀ ਦੀ ਕਿਰਪਾ ਨਾਲ। ਲੋ ਜੀ, ਅੱਜ ਆਪਾਂ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਏ ਹਾਂ। ਆਪਾਂ ਇੱਕ ਸਪੈਸ਼ਲ ਪਕਵਾਨ ਬਣਾਉਣ ਲੱਗੇ ਹਾਂ। ਜਿਹੜਾ ਉਹ ਪਕਵਾਨ ਹੈ ਹਨਾ, ਉਹ ਕਿੱਦਾਂ ਬਣੂਗਾ, ਪਹਿਲਾਂ ਤਾਂ ਉਹਨੂੰ ਪਾਣੀ ਦੇ ਵਿੱਚ ਤਲਾਂਗੇ, ਠੀਕ ਹੈ ਜੀ। ਪਾਣੀ ਵਿੱਚ ਤਲ ਕੇ ਉਹ ਸਪੈਸ਼ਲ ਪਕਵਾਨ ਬਣੂਗਾ, ਬੱਚੇ ਬਹੁਤ ਖੁਸ਼ ਹੋ ਕੇ ਖਾਣਗੇ। ਉਹ ਕਿੱਦਾਂ ਤੇ ਕਿਵੇਂ ਬਣੂਗਾ, ਚਲੋ ਜੀ ਤੁਹਾਨੂੰ ਦੱਸਦੇ ਚੱਲਦੇ ਕਿਚਨ। ਲੋ ਜੀ, ਆਟਾ ਆਪਾਂ ਨੇ ਇੱਕ ਪੇੜਾ ਗੁੰਨ ਲਿਆ ਸੀ, ਠੀਕ ਹੈ ਜੀ। ਆਟਾ ਗੁੰਨ ਕੇ ਇੱਕ ਪੇੜਾ, ਠੀਕ ਹੈ ਜੀ। ਇਹਦਾ ਹੁਣ ਆਪਾਂ ਰੋਟੀ ਬਣਾਵਾਂਗੇ, ਠੀਕ ਹੈ, ਬੇਲ ਕੇ। ਲੋ ਜੀ ਜੀ ਰੋਟੀ ਆਪਾਂ ਨੇ ਬੇਲ ਲਈ ਆ ਤੇ ਹੁਣ ਆਪਾਂ ਨੇ ਇੱਧਰ ਡੱਬੂ ਦੇ ਵਿੱਚ ਪਾਣੀ ਧਰ ਲਿਆ ਜੀ ਗਰਮ। ਜਦੋਂ ਇਹ ਆਪਣਾ ਪਾਣੀ ਥੋੜਾ ਜਿਹਾ ਰਿੱਝਣ ਲੱਗ ਗਿਆ ਤਾਂ ਇਹਦੇ ਵਿੱਚ ਜਿਹੜੀ ਆਪਣੀ ਆ ਬੇਲੀ ਹੋਈ ਰੋਟੀ ਆ, ਇਹਨੂੰ ਆਪਾਂ ਉਹਦੇ ਵਿੱਚ ਤਲ ਲਵਾਂਗੇ ਗਰਮ ਪਾਣੀ ਦੇ ਵਿੱਚ ਰਿੱਝਦੇ ਰਿੱਝਦੇ 'ਚ। ਲੋ ਜੀ, ਪਾਣੀ ਆਪਾਂ ਗੈਸ ਤੇ ਧਰ ਦਿੱਤਾ ਗਰਮ ਹਨਾ, ਤੇ ਥੋੜਾ ਇਹ ਮਤਲਬ ਕਿ ਇਹਦੇ ਵਿੱਚ ਬੁਲਬੁਲੇ ਜਿਹੇ ਉੱਠਣ ਲੱਗ ਗਏ ਨੇ। ਇੱਕ ਗੱਲ ਦਾ ਹਮੇਸ਼ਾ ਧਿਆਨ ਰੱਖਣਾ ਵੀ ਜਿਹੜੀ ਵੀ ਆਪਾਂ ਇਹ ਰੈਸਪੀ ਬਣਾਉਂਦੇ ਆ, ਇਹ ਤਾਜ਼ੇ ਆਟੇ ਦੀ ਬਣਾਇਓ, ਬੇਹੇ ਆਟੇ ਦੀ ਬਿਲਕੁਲ ਨਹੀਂ ਬਣਾਉਣੀ ਹੈਗੀ, ਕਿਉਂਕਿ ਜਦੋਂ ਆਪਾਂ ਬੇਹੇ ਆਟੇ ਦੀ ਬਣਾਉਂਦੇ ਨਾ, ਉਹਦੇ ਵਿੱਚ ਬਹੁਤ ਸਾਰੇ ਕੀਟਾਣੂ ਪੈਦਾ ਹੋ ਜਾਂਦੇ। ਜਦੋਂ ਆਪਾਂ ਆਟਾ ਚੱਕ ਕੇ ਫਰਿੱਜ 'ਚ ਰੱਖ ਦਿੰਦੇ ਆ, ਉਹਦੀ ਨਾ ਤਾਂ ਰੋਟੀ ਪਕਾਉਣੀ ਚਾਹੀਦੀ ਹੈ, ਨਾ ਹੀ ਕੋਈ ਡਿਸ਼ ਬਣਾਉਣੀ ਚਾਹੀਦੀ ਹੈ, ਕਿਉਂਕਿ ਉਹ ਆਟਾ ਖਰਾਬ ਹੋ ਜਾਂਦਾ, ਠੀਕ ਹੈ ਜੀ। ਉਹ ਆਪਣੀ ਸਿਹਤ ਵਾਸਤੇ ਬਹੁਤ ਜ਼ਿਆਦਾ ਹਾਨੀਕਾਰਕ ਹੈ, ਉਹਨਾਂ ਬਿਮਾਰੀਆਂ ਬਹੁਤ ਜ਼ਿਆਦਾ ਲੱਗਦੀਆਂ ਨੇ, ਠੀਕ ਹੈ ਜੀ। ਲੋ ਜੀ, ਆਪਾਂ ਨੇ ਇਹ ਆਟਾ ਇੱਕ ਪੇੜਾ ਜਿਹੜਾ ਗੁੰਨਿਆ ਸੀ, ਇਹਦੀ ਆਪਾਂ ਰੋਟੀ ਹੁਣ ਇਹਦੇ ਵਿੱਚ ਆਪਾਂ ਪਾ ਦਿੰਨੇ ਆ, ਠੀਕ ਹੈ ਜੀ। ਰੋਟੀ ਪਾਣ ਦੇ ਬਾਵਜੂਦ ਫਿਰ ਇਹਨੂੰ ਆਪਾਂ ਨੇ ਚਾਰ ਪੰਜ ਮਿੰਟ ਇਹਦੇ ਵਿੱਚ ਚੰਗੀ ਤਰ੍ਹਾਂ ਉਬਾਲ ਉਬਾਲਣਾ ਰੋਟੀ ਨੂੰ, ਸਿਰਫ ਪੰਜ ਮਿੰਟ, ਠੀਕ ਹੈ ਜੀ। ਜਦੋਂ ਆਪਣੇ ਪੰਜ ਮਿੰਟ ਇਹ ਰੋਟੀ ਇਹਦੇ ਵਿੱਚ ਉਬਲ ਜੂ, ਫਿਰ ਇਹ ਆਪਣੀ ਜਿਹੜੀ ਰੋਟੀ ਆ, ਇਹ ਤੋਂ ਬਹੁਤ ਹੀ ਵਧੀਆ ਤੇ ਬਹੁਤ ਜ਼ਿਆਦਾ ਸਵਾਦਿਸ਼ਟ ਪਕਵਾਨ ਬਣ ਕੇ ਤਿਆਰ ਹੋਊਗਾ। ਕਿਹੜਾ ਪਕਵਾਨ ਬਣੂਗਾ ਉਹ ਵੀ ਤੁਹਾਨੂੰ ਦੱਸਾਂਗੇ। ਰੋਟੀ ਬਣਦੇ ਨੂੰ ਆਪਣੇ ਤਿੰਨ ਮਿੰਟ ਹੋ ਗਏ ਨੇ। ਇੱਧਰ ਆਪਾਂ ਚੀਰਦੇ ਹਾਂ ਸਬਜ਼ੀਆਂ, ਮਤਲਬ ਕਿ ਪਿਆਜ਼ ਤੇ ਆਲੂ। ਇਹਨੂੰ ਆਪਾਂ ਲੰਬੇ ਲੰਬੇ ਕੱਟ ਲਵਾਂਗੇ ਚੰਗੀ ਤਰ੍ਹਾਂ, ਠੀਕ ਹੈ ਜੀ। ਲੰਬੇ ਕੱਟ ਕੇ ਫਿਰ ਇਹਨੂੰ ਆਪਾਂ ਬਣਾ ਲਾਵਾਂਗੇ ਤੜਕਾ ਜੀ। ਰੋਟੀ ਦਾ ਆਪਾਂ ਪਾਸਾ ਚੇਂਜ ਕਰ ਦਿੰਨੇ ਆ। ਜੇ ਤੁਹਾਡੇ ਲਵੇ ਚਿਮਟੇ ਨਾਲ ਨਹੀਂ ਚੱਕੀ ਜਾਂਦਾ, ਤੁਸੀਂ ਝਾਰਨੀ ਵੀ ਯੂਜ਼ ਕਰ ਸਕਦੇ ਹੋ ਪਕੌੜਿਆਂ ਵਾਲੀ। ਜੇਕਰ ਤੁਹਾਡੇ ਲਈ ਮਤਲਬ ਕਿ ਤੁਹਾਡੇ ਮਤਲਬ ਕਿ ਘਰ ਵਿੱਚ ਰੂਟੀਨ ਤੇ ਸਬਜ਼ੀਆਂ ਪਈਆਂ ਹੁੰਦੀਆਂ ਨੇ ਕਈ ਵਾਰ, ਸ਼ਿਮਲਾ ਮਿਰਚ ਵਗੈਰਾ, ਗੋਭੀ ਵਗੈਰਾ, ਇੱਦਾਂ ਵੀ ਤੁਸੀਂ ਇਹਦੇ ਵਿੱਚ ਪਾ ਸਕਦੇ ਹੋ, ਪਰ ਮੇਰੇ ਲਈ ਇਸ ਵਕਤ ਪਿਆਜ਼ ਤੇ ਆਲੂ ਨੇ, ਆਪਾਂ ਇਹੀ ਯੂਜ਼ ਕਰਾਂਗੇ। ਲਓ ਜੀ, ਇਹਨੂੰ ਆਪਾਂ ਪਕੌੜਿਆਂ ਵਾਲੀ ਜਿਹੜੀ ਝਾਰਨੀ ਇਹਦੇ ਨਾਲ ਆਪਾਂ ਕੱਢ ਲੈਂਦੇ ਹਾਂ। ਕੱਢ ਕੇ ਇਹ ਰੋਟੀ ਠੰਡੀ ਕਰਦੇ ਹਾਂ ਆਪਾਂ। ਠੰਡੀ ਕਰਕੇ ਦੋ ਮਿੰਟ ਮਾੜੇ ਹਵਾਈ ਕੱਢ ਕੇ ਫਰਿੱਜ ਚ ਲਾ ਦਿੰਦੇ, ਜਿਹਦੇ ਨਾਲ ਇਹ ਥੋੜੀ ਠੰਡੀ ਹੋ ਜਾਊਗੀ।
ਲਓ ਜੀ, ਪਾਣੀ ਨੂੰ ਲਾ ਦਿੰਦੇ ਆਪਾਂ ਨੀਚੇ ਤੇ ਇੱਧਰ ਧਰ ਦਿੰਦੇ ਆਪਾਂ ਫਰਾਈ ਪੈਨ। ਇਹਦੇ ਵਿੱਚ ਪਾਵਾਂਗੇ ਥੋੜਾ ਜਿਹਾ ਤੇਲ। ਜਦੋਂ ਇਹ ਥੋੜੀ ਸੁੱਕ ਗਈ, ਤੇਲ ਪਾਵਾਂਗੇ ਤੇ ਫਿਰ ਵਿੱਚ ਪਾਵਾਂਗੇ ਇਹਦੇ ਵਿੱਚ ਕੱਟੇ ਹੋਏ ਆਲੂ, ਪਿਆਜ਼ ਤੇ ਨਾਲ ਥੋੜਾ ਜਿਹਾ ਪਾਵਾਂਗੇ ਜੀਰਾ। ਲੋ ਜੀ, ਇੱਧਰ ਇੰਨਾ ਆਪਣੇ ਆਲੂ ਤੇ ਪਿਆਜ਼ ਬਣਦੇ ਨੇ, ਠੀਕ ਹੈ। ਇੱਧਰ ਜਿਹੜੀ ਆਪਣੀ ਇਹ ਰੋਟੀ ਸੀ, ਇਹਨੂੰ ਇਦਾਂ ਆਪਾਂ ਗੋਲ ਬਣਾ ਲਵਾਂਗੇ, ਇਦਾਂ ਰੋਲ ਜਿਹਾ ਬਣਾ ਕੇ ਫਿਰ ਇਹਦੀ ਕਰਦੇ ਆਪਾਂ ਚਾਕੂ ਨਾਲ ਕਟਿੰਗ। ਇਦਾਂ ਕਟਿੰਗ ਕਰਨੀ ਬਿਲਕੁਲ ਬਰੀਕ ਬਰੀਕ ਇਦਾਂ। ਹਿਸਾਬ ਮੁਤਾਬਕ ਜਿੰਨਾ ਕੁ ਤੁਹਾਨੂੰ ਸਵਾਦ ਅਨੁਸਾਰ ਨਮਕ, ਮਿਰਚ, ਹਲਦੀ ਪਾਣੀ ਉਹਨਾਂ ਪਾ ਲਿਆ ਆਪਾਂ ਨੇ। ਇੱਧਰ ਜਿਹੜੇ ਆਪਣੇ ਇਹ ਕੱਟੇ ਹੋਏ ਨੇ, ਇਹ ਮੈਗੀ ਦੀ ਤਰ੍ਹਾਂ ਇਹਦੇ ਵਿੱਚ ਪਾ ਦੇਵਾਂਗੇ। ਹੁਣ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲੈਂਦੇ ਹਾਂ। ਲੋ ਜੀ, ਜਿਹੜਾ ਇਹ ਆਪਣਾ ਪਕਵਾਨ ਹੈ, ਇਹ ਖਾਣ ਵਾਸਤੇ ਬਹੁਤ ਜ਼ਿਆਦਾ ਰੈਡੀ ਹੋ ਗਿਆ। ਤੁਸੀਂ ਜੇ ਇਹ ਦੇਸੀ ਘਿਓ 'ਚ ਕਰਨਾ ਚਾਹੁੰਦੇ ਹੋ ਤਾਂ ਦੇਸੀ ਘਿਓ 'ਚ ਵੀ ਕਰਕੇ ਆਪਣੇ ਬੱਚਿਆਂ ਨੂੰ ਜਦੋਂ ਭੁੱਖ ਲੱਗਦੀ ਉਦੋਂ ਫਟਾਫਟ ਬਣਾ ਕੇ ਖਵਾ ਸਕਦੇ ਹੋ। ਬਾਹਰ ਦੀ ਚੀਜ਼ਾਂ ਨਾਲੋਂ ਘਰ ਦੀ ਬਣਾਈ ਹੋਈ ਚੀਜ਼ ਦਾ ਕੋਈ ਡਰ ਨਹੀਂ ਹੈਗਾ। ਇਹਨੂੰ ਦੋ ਕੁ ਮਿੰਟ ਆਪਾਂ ਸੇਕ ਲਗਾ ਕੇ ਫੇਰ ਇਹਨੂੰ ਆਪਾਂ ਨੀਚੇ ਉਤਾਰ ਲਵਾਂਗੇ। ਇਹਦੇ ਵਿੱਚ ਤੁਸੀਂ ਕੱਟਿਆ ਹੋਇਆ ਧਨੀਆ ਹਰਾ ਉਹ ਵੀ ਪਾ ਸਕਦੇ ਹੋ, ਸਵਾਦ ਅਨੁਸਾਰ ਸੁੱਕੇ ਧਨੀਏ ਦਾ ਪਾਊਡਰ ਵੀ ਪਾ ਸਕਦੇ ਹੋ, ਠੀਕ ਹੈ ਜੀ। ਲਓ ਜੀ, ਕਿੰਨੀ ਸੋਹਣੀ ਵਧੀਆ ਆਪਣੀ ਡਿਸ਼ ਬਣ ਕੇ ਰੈਡੀ ਹੋਈ ਹੈ। ਦੇਖੋ ਕਿੰਨੀ ਵਧੀਆ ਆਪਣੀ ਕਮਾਲ ਦੀ ਡਿਸ਼ ਤੇ ਕਮਾਲ ਦਾ ਪਕਵਾਨ ਬਣ ਕੇ ਰੈਡੀ ਹੋਇਆ, ਬਹੁਤ ਜ਼ਿਆਦਾ ਟੇਸਟੀ ਆ ਤੇ ਆਪਣੇ ਬੱਚਿਆਂ ਨੂੰ ਜਦੋਂ ਮਰਜ਼ੀ ਬਣਾ ਕੇ ਖਵਾ ਸਕਦੇ ਹੋ। ਲਓ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ ਹੋਵੇ ਤਾਂ ਮੇਰੇ ਚੈਨਲ ਲਾਈਕ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ। ਤੇ ਚਲੋ ਜੀ, ਮਿਲਾਂਗੇ ਕੱਲ੍ਹ ਇੱਕ ਹੋਰ ਵੀਡੀਓ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ।